ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਅੱਜ ਦੀ ਆਪਣੀ ਕਲੈਕਸ਼ਨ ਰਹੂਗੀ ਹੈਂਡ ਵਰਕ ਦੇ ਸੂਟ ਵਿਦ ਦੁਪੱਟਾ, 1800 ਦੀ ਰੇਂਜ ਤੋਂ ਲੈ ਕੇ 3200 ਦੀ ਰੇਂਜ ਤੱਕ ਦੇ, ਔਰ ਗੈਵਾਡੀਨ ਸਿਲਕ ਦੇ ਆਪਣੇ ਬਹੁਤ ਹੀ ਸਸਤੀ ਜਿਹੀ ਰੇਂਜ ਦੇ ਪੂਰੇ ਹੈਵੀ ਵਰਕ ਵਾਲੇ ਸੂਟ ਨੇ ਜਿਹੜੇ ਆਪਾਂ ਲੈ ਕੇ ਆਏ ਆ। ਉਹ ਵੀ ਵਿਦ ਦੁਪੱਟਾ ਰਹਿਣਗੇ। ਜਿਹੜੇ ਆਪਾਂ ਰੇਟ ਦੱਸਾਂਗੇ, ਵਿਦ ਦੁਪੱਟਾ ਹੀ ਰਹਿਣਗੇ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਆਰਡਰ ਕਰ ਸਕਦੇ ਹੋ। ਆਲ ਇੰਡੀਆ ਆਪਣੀ ਸ਼ਿਪਿੰਗ ਹੈ ਜਿਹੜੀ, ਉਹ ਬਿਲਕੁਲ ਫ੍ਰੀ ਰਹੂਗੀ। ਜੇ ਬਾਹਰਲੀਆਂ ਭੈਣਾਂ ਨੇ ਲੈਣੇ ਆ ਤਾਂ ਰੇਟ ਇਹੀ ਰਹੂਗਾ ਜੋ ਇੰਡੀਆ 'ਚ ਹੈ। ਸ਼ਿਪਿੰਗ ਚਾਰਜਿਸ ਨੇ ਜਿਹੜੇ, ਉਹ ਉਹਨਾਂ ਨੂੰ ਦੇਣੇ ਪੈਣਗੇ। ਆਹ ਵਾਲਾ ਸੂਟ ਹੈ ਜਿਹੜਾ ਆਪਣਾ, ਸਟਾਰਟਿੰਗ ਪ੍ਰਾਈਸ ਇਸ ਦਾ 1800 ਰੁਪਇਆ। ਤੁਸੀਂ ਵਰਕ ਦੇਖੋ, ਆਰੀ ਵਰਕ ਹੋਇਆ ਹੋਇਆ ਇਹ ਸਾਰਾ ਹੀ, ਗੋਲਡਨ ਸ਼ਿਮਰ ਤੇ ਇਹ ਸੂਟ ਤਿਆਰ ਹੋਇਆ ਹੋਇਆ ਤੇ ਇਹ ਵਿਚਕਾਰ ਸਾਰੀ ਬੁੱਟੀ ਰਹੂਗੀ। ਯੂਨੀਕ ਦਾ ਯੂਨੀਕ, ਹੈਵੀ ਦਾ ਹੈਵੀ। ਬਰਬਰੀ ਸ਼ਿਮਰ ਇਹਦੀ ਫੈਬਰਿਕ ਹੈ ਔਰ ਇਹ ਵਾਲਾ ਜਿਹੜਾ ਵਰਕ ਆ ਜਾਂਦਾ, ਇਹ ਹੈਗਾ ਬਾਜੂ ਤੇ ਵਰਕ। ਇਹ ਜਿਹੜਾ ਗੋਲਡਨ ਕਲਰ ਹੈ, ਇਸ ਵਾਰੀ ਬਹੁਤ ਜ਼ਿਆਦਾ ਟ੍ਰੈਂਡ ਤੇ ਚੱਲ ਰਿਹਾ। ਇਹ ਇਸ ਦਾ ਗਲਾ ਰਹੂਗਾ। ਇਹ ਇਸੇ ਵਿੱਚ ਬਰਬਰੀ ਸ਼ਿਮਰ ਦੇ ਵਿੱਚ ਗੋਲਡਨ ਟੱਚ ਦੇ ਵਿੱਚ ਇਹਦੀ ਬੋਟਮ ਰਹੂਗੀ। ਪਹਿਲਾਂ ਤੁਸੀਂ ਫੈਬਰਿਕ ਦਾ ਜਿਹੜਾ ਰੇਟ ਹੈ, ਉਹੀ ਤੁਹਾਨੂੰ 2000 ਤੱਕ ਮਿਲੂਗਾ, ਪਰ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਤਿਆਰ ਕਰਕੇ। ਇਹ ਰਹੇਗਾ ਚਨੌਨ ਦਾ ਦੁਪੱਟਾ। ਇਹਦੇ ਚਾਰੇ ਪਾਸੇ ਆਪਾਂ ਨੇ ਇਸ ਤਰ੍ਹਾਂ ਦੀ ਲੈਸ ਲਗਾਉਣੀ ਆ। ਇਹ ਜਿਹੜਾ ਇਸ ਦੇ ਵਿੱਚ ਆ ਤੁਸੀਂ ਕਲਰ ਦੇਖ ਰਹੇ ਹੋ, ਆਹ ਵਾਲਾ ਕਲਰ ਹੈ ਜਿਹੜਾ, ਇਹ ਤੁਹਾਡੀ ਚੋਇਸ ਰਹੂਗੀ। ਜੇ ਤੁਸੀਂ ਗੋਲਡਨ ਲਗਵਾਉਣੀ ਆ ਤਾਂ ਗੋਲਡਨ ਆਪਾਂ ਗੋਟਾ ਲਾ ਦਾਂਗੇ। ਤੇ ਪੂਰਾ ਖੁੱਲ੍ਹਾ ਡੁੱਲ੍ਹਾ ਇਹ ਰਹੂਗਾ ਦੁਪੱਟਾ। ਇਹ ਥੋੜ੍ਹਾ ਜਿਹਾ ਪ੍ਰੈਸ ਕਰਕੇ ਆਪਾਂ ਨੇ ਉਹ ਕਰਨਾ, ਡਾਈ ਹੋ ਕੇ ਆਈ ਨੇ ਹਜੇ। ਆਹ ਵਾਲਾ ਸੂਟ ਦੇਖੋ ਜੀ, ਇਹ ਹੈਗਾ ਸ਼ਿਮਰ ਤੇ, ਇਹ ਇਸ ਦੇ ਨੈਕ ਤੇ ਆ ਜਾਏਗਾ ਸਾਰਾ ਜਿਹੜਾ ਵਰਕ ਹੈ, ਬਹੁਤ ਜ਼ਿਆਦਾ ਸੋਹਣਾ। ਇਹਦੇ ਵਿੱਚ ਮੋਤੀ ਸਿੱਪੀ ਆਰੀ ਵਰਕ ਹੋਇਆ ਹੋਇਆ, ਥ੍ਰੈਡ ਵਰਕ ਵੀ ਹੈ ਔਰ ਜ਼ਰੀ ਵਰਕ ਵੀ ਹੈ। ਇਹ ਦੇਖੋ, ਇਹ ਸਾਰਾ ਇਸ ਦੇ ਮਤਲਬ ਕਿ ਗਲੇ ਤੋਂ ਨੀਚੇ ਦਾ ਆ ਜਾਏਗਾ ਇਹ ਵਰਕ। ਔਰ ਇਹ ਆ ਜਿਹੜਾ ਇਹ ਘੇਰਾ ਬਣਿਆ ਹੋਇਆ, ਘੇਰੇ ਤੇ ਇਹ ਬੂਟੇ ਆ ਜਾਣਗੇ, ਤਿੰਨ ਬੂਟੇ, ਔਰ ਇਹ ਉੱਪਰ ਆ ਜਾਣਗੇ ਦੋ ਬੂਟੇ।
ਪੂਰਾ ਵਰਕ ਹੈ ਜਿਹੜਾ ਇਹ ਪੂਰਾ ਹੈਵੀ ਹੋਇਆ ਹੋਇਆ। ਇਹ ਫਰੰਟ ਦੇਖੋ ਤੁਸੀਂ, ਪੂਰਾ ਹੈਵੀ ਹੈ। ਔਰ ਇਸ ਦੀ ਬਾਜੂ ਤੇ ਵੀ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ ਜਿਹਾ, ਯੂਨੀਕ ਜਿਹਾ। ਆ ਜਾਏਗਾ ਇਸ ਦੇ ਬਾਜੂ ਤੇ ਵਰਕ। ਤੁਸੀਂ ਵਰਕ ਦੀ ਸਫਾਈ ਚੈੱਕ ਕਰ ਲਓ। ਬਹੁਤ ਜ਼ਿਆਦਾ ਸੋਹਣਾ ਤਿਆਰ ਹੋਇਆ ਹੋਇਆ ਸੂਟ, ਇੱਕ ਯੂਨੀਕ ਜਿਹਾ ਡਿਜ਼ਾਈਨ ਬਣਿਆ ਹੋਇਆ। ਸ਼ਾਇਦ ਹੀ ਤੁਸੀਂ ਇਹ ਡਿਜ਼ਾਈਨ ਮਤਲਬ ਕਿ ਦੇਖਿਆ ਹੋਵੇ। ਜਿਹੜੇ ਆਪਣੇ ਡਿਜ਼ਾਈਨ ਨੇ ਬਿਲਕੁਲ ਡਿਫਰੈਂਟ ਹੁੰਦੇ ਨੇ, ਕਿਉਂਕਿ ਆਪਾਂ ਕਾਰੀਗਰਾਂ ਤੋਂ ਆਪ ਇਹ ਤਿਆਰ ਕਰਵਾਉਂਦੇ ਆ। ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਸ਼ਿਮਰ ਤੇ ਰਹੂਗਾ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂਗਾ। ਚਾਰੇ ਪਾਸੇ ਉਸ ਦੇ ਦੇਖੋ ਕਟਾਮ ਆ ਜਾਂਦੇ ਨੇ ਔਰ ਇਹ ਸਾਰਾ ਆਰੀ ਦਾ ਵਰਕ ਹੋਇਆ ਹੋਇਆ ਜ਼ਰੀ ਤੇ, ਔਰ ਇਹਦੇ ਕਾਰਨਰਸ ਤੇ ਇਸ ਤਰ੍ਹਾਂ ਦੀ ਬੁੱਟੀ ਬਣੀ ਹੋਈ ਹੈ। ਆਹ ਵਾਲੀ ਕਾਰਨਰ ਤੇ ਬੁੱਟੀ ਆ ਜੂਗੀ, ਇਹ ਚਾਰੇ ਪਾਸੇ ਕਾਰਨਰ ਤੇ ਇਸੇ ਤਰ੍ਹਾਂ ਦਾ ਰਹੂਗਾ। ਬਹੁਤ ਹੀ ਸੋਹਣਾ ਜਿਹਾ ਸੂਟ ਹੈ, ਬਹੁਤ ਹੀ ਸੋਹਣਾ ਜਿਹਾ ਇਹਦਾ ਦੁਪੱਟਾ ਹੈ। ਦੁਪੱਟਾ ਵੀ ਸ਼ਿਮਰ ਤੇ ਆ ਜਾਂਦਾ ਹੈ। ਰੇਟ ਇਹਦਾ ਹੈਗਾ 3200 ਰੁਪਇਆ, ਸਿਰਫ 3200 ਰੁਪਇਆ। ਸ਼ਿਪਿੰਗ ਹੈ ਜਿਹੜੀ ਉਹ ਬਿਲਕੁਲ ਫ੍ਰੀ ਹੈ। ਅਗਲਾ ਸੂਟ ਵੀ ਸ਼ਿਮਰ ਤੇ ਹੀ ਰਹੂਗਾ ਜੀ। ਦੇਖੋ ਇਸ ਦਾ ਨੈਕ ਚੈੱਕ ਕਰੋ ਪਹਿਲਾਂ ਤਾਂ ਤੁਸੀਂ। ਇਹਦੇ ਵਿੱਚ ਆਰੀ ਵਰਕ ਵੀ ਹੈ, ਇਸ 'ਚ ਮੋਤੀ ਵੀ ਨੇ, ਸਿੱਪੀ ਵੀ ਹੈ, ਗੋਲਡਨ ਜ਼ਰੀ ਦਾ ਵਰਕ ਹੋਇਆ ਹੋਇਆ ਇਹਦੇ ਵਿੱਚ। ਕਲਰ ਬੜਾ ਹੀ ਸੋਹਣਾ ਗਾਜਰੀ ਜਿਹਾ, ਔਰ ਫਿਰ ਇਹ ਸਾਰੇ ਇਸ ਦੇ ਫਰੰਟ ਤੇ ਬੁੱਟੀ ਆ ਜਾਂਦੀ ਹੈ, ਆਰੀ ਵਰਕ ਪਲੱਸ ਇਹਦੇ ਵਿੱਚ ਮੋਤੀ ਵਰਕ ਹੈ। ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਮੋਤੀ ਵਰਕ ਹੈ ਉਹ ਵੀ ਬਹੁਤ ਕੋਸਟਲੀ ਹੁੰਦਾ। ਹੁਣ ਆ ਜਾਂਦਾ ਇਹ ਘੇਰਾ, ਇਸ ਦਾ ਘੇਰਾ ਚੈੱਕ ਕਰੋ। ਇਹਦੇ ਵਿੱਚ ਇੱਕ, ਦੋ, ਤਿੰਨ ਬੂਟੇ ਬਣੇ ਹੋਏ ਨੇ, ਇਸ ਤਰ੍ਹਾਂ ਦੇ ਤਿੰਨ ਬੂਟੇ ਨੇ ਇਹ। ਵਰਕ ਦੀ ਸਫਾਈ ਚੈੱਕ ਕਰੋ ਤੁਸੀਂ। ਤੇ ਇਹ ਲਸਰ ਬਣੀ ਹੋਈ ਹੈ ਘੇਰੇ ਤੇ, ਇਸ ਤਰ੍ਹਾਂ ਦਾ ਡਿਜ਼ਾਈਨ ਤਿਆਰ ਹੋ ਜਾਂਦਾ ਹੈ। ਬਹੁਤ ਹੀ ਯੂਨੀਕ ਜਿਹਾ ਡਿਜ਼ਾਈਨ ਹੈ। ਵਰਕ ਦੀ ਸਫਾਈ ਦੇਖ ਸਕਦੇ ਹੋ, ਪੂਰਾ ਹੈਵੀ ਹੈ ਜਿਹੜਾ ਇਹ, ਫਰੰਟ ਹੈਵੀ ਰਹੂਗਾ ਇਹਦਾ। ਗਲਾ ਪਲੱਸ ਫਰੰਟ ਤੇ ਬੁੱਟੀ ਔਰ ਘੇਰੇ ਤੇ ਵਰਕ। ਫਿਰ ਇਸ ਦੀ ਬਾਜੂ ਤੇ ਵੀ ਵਰਕ ਆ ਜਾਂਦਾ ਹੈ। ਇਹ ਆ ਜਾਂਦਾ ਇਸ ਦੀ ਬਾਜੂ ਤੇ ਵਰਕ। ਵਰਕ ਦੀ ਸਫਾਈ ਦੇਖੋ ਤੁਸੀਂ, ਬਹੁਤ ਹੀ ਸੋਹਣਾ ਗੋਲਡਨ ਜ਼ਰੀ ਵਰਕ ਹੋਇਆ ਹੋਇਆ। ਤੇ ਇਹਦਾ ਜਿਹੜਾ ਦੁਪੱਟਾ ਹੈ ਉਹ ਕੰਟਰਾਸਟ ਰਹੂਗਾ। ਬੜਾ ਪਿਆਰਾ ਜਿਹਾ ਸੂਟ ਇਹ ਬਣ ਕੇ ਤਿਆਰ ਹੋਇਆ।
ਘੇਰਾ ਲਾਜਵਾਬ ਹੈ ਇਸ ਦਾ ਬਣਿਆ ਹੋਇਆ। ਇੱਕ ਸੂਟ ਲੈ ਲਿਆ ਤੁਸੀਂ ਇਹ, ਫੇਰ ਇਸ ਨੂੰ ਰਿਪੀਟ ਕਰਵਾਓਗੇ ਇਸੇ ਡਿਜ਼ਾਈਨ ਨੂੰ। ਕੰਟਰਾਸਟ ਦੇ ਵਿੱਚ, ਸ਼ਿਮਰ ਦੇ ਵਿੱਚ ਆ ਜਾਂਦਾ ਇਹ ਦੁਪੱਟਾ। ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂ, ਕੰਟਰਾਸਟ ਵੀ ਬਹੁਤ ਜ਼ਿਆਦਾ ਸੋਹਣਾ। ਇਹਦੇ ਚਾਰੇ ਕਾਰਨਰਸ ਤੇ ਇਸ ਤਰ੍ਹਾਂ ਦਾ ਬੁੱਟਾ ਆ ਜਾਊਗਾ ਤੇ ਇਹ ਸਾਰਾ ਕੱਟ ਵਰਕ ਦਾ ਕੰਮ ਹੋਇਆ ਹੋਇਆ, ਆਰੀ ਦਾ, ਜ਼ਰੀ। ਪੂਰਾ ਖੁੱਲਾ ਡੁੱਲਾ ਇਹ ਦੁਪੱਟਾ ਤਿਆਰ ਹੈ। ਪੂਰੇ ਹੈਵੀ ਸੂਟ ਨੇ ਇਹ, ਤੁਸੀਂ ਇਹਨਾਂ ਨੂੰ ਦੇਣ ਲੈਣ ਨੂੰ ਵੀ ਵਰਤ ਸਕਦੇ ਹੋ। ਇਹਨਾਂ ਨੂੰ ਤੁਸੀਂ ਆਪਣੀ ਬਰੀ ਦਾਜ ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਇਸ ਨੂੰ ਐਡ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਔਰ ਬਹੁਤ ਹੀ ਸਸਤੇ ਜਿਹੇ ਸੂਟ ਤਿਆਰ ਕੀਤੇ ਆ। ਆਹ ਵਾਲਾ ਸੂਟ ਹੈ ਜਿਹੜਾ ਬਹੁਤ ਹੀ ਸੋਹਣੇ ਜਿਹੇ ਸ਼ੇਡ ਤੇ, ਇਹ 'ਚ ਪੂਰਾ ਵੱਡਾ ਬੂਟਾ ਬਣਿਆ ਹੋਇਆ। ਇਹ ਹਿੱਪ ਤੋਂ ਨੀਚੇ ਆ ਜਾਂਦਾ, ਪੱਲੇ ਤੇ ਆ ਜਾਂਦਾ। ਆਹ ਘੇਰਾ ਬਣਿਆ ਹੋਇਆ, ਘੇਰੇ ਤੇ ਦੋਨੋਂ ਸਾਈਡ ਤੇ ਆ ਜਾਂਦਾ ਹੈ ਪੂਰਾ ਬੜਾ ਬੂਟਾ। ਇਹ ਥੱਲੇ ਵਰਕ ਹੋਇਆ ਹੋਇਆ ਘੇਰੇ ਦੇ, ਆਰੀ ਵਰਕ ਹੈ। ਔਰ ਇਹ ਸੈਂਟਰ ਪੈਨਲ ਜਾ ਕੇ ਇਹ ਵਾਲਾ ਇੱਕ ਬੂਟਾ ਆ ਜਾਂਦਾ ਹੈ। ਇਹਦੇ ਵਿੱਚ ਜਿਹੜਾ ਕਲਰ ਪਿਆ ਹੋਇਆ ਬਹੁਤ ਹੀ ਸੋਹਣਾ ਗਾਜਰੀ ਜਿਹਾ, ਜਿਹੜਾ ਇਸ ਕਲਰ ਤੇ ਬੜਾ ਹੀ ਉੱਠ ਕੇ ਆ ਰਿਹਾ। ਔਰ ਆ ਹੋ ਗਏ ਸੈਂਟਰ ਪੈਨਲ, ਲਾਈਟ ਜਿਹੇ ਸੈਂਟਰ ਪੈਨਲ ਚਲੇ ਜਾਂਦੇ ਆ ਇਹ ਉੱਪਰ ਤੱਕ। ਇੱਧਰ ਵੀ ਸੈਂਟਰ ਪੈਨਲ ਚਲਿਆ ਗਿਆ ਉੱਪਰ ਤੱਕ ਔਰ ਇਹ ਵਾਲਾ ਵੀ ਆਰੀ ਵਰਕ ਇਹ ਉੱਪਰ ਤੱਕ ਚਲਿਆ ਗਿਆ। ਇਸ ਤਰ੍ਹਾਂ ਦਾ ਇਹ ਬਹੁਤ ਹੀ ਬੜਾ ਸੋਹਣਾ ਜਿਹਾ ਸੂਟ ਹੈ, ਇਹ ਬਣ ਕੇ ਤਿਆਰ ਹੋਇਆ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਆਰੀ ਵਰਕ ਵੀ ਹੈ ਇਸ 'ਚ, ਜ਼ਰੀ ਵਰਕ ਵੀ ਹੈ, ਮੋਤੀ ਵਰਕ ਵੀ ਹੈ, ਸਿੱਪੀ ਵਰਕ ਵੀ ਹੈ। ਬਹੁਤ ਹੀ ਸੋਹਣਾ ਜਿਹਾ ਯੂਨੀਕ ਸੂਟ ਹੈ ਤੇ ਇਹਦੀ ਬਾਜੂ ਤੇ ਵੀ ਬਹੁਤ ਸੋਹਣਾ ਜਿਹਾ ਵਰਕ ਆ ਜਾਂਦਾ ਹੈ। ਕਲਰ ਬੜਾ ਹੀ ਪਿਆਰਾ ਹੈ ਔਰ ਸ਼ਿਮਰ ਤੇ ਸੂਟ ਨੇ ਜਿਹੜੇ ਇਹ ਖਿੜ ਕੇ ਆਉਂਦੇ ਆ ਹੈਂਡ ਵਰਕ ਵਾਲੇ। ਆ ਗਿਆ ਜੀ ਇਸ ਦੀ ਬਾਜੂ ਤੇ ਵਰਕ। ਵਰਕ ਦੀ ਸਫਾਈ ਦੇਖੋ ਤੁਸੀਂ, ਬੜਾ ਹੀ ਸੋਹਣਾ ਜਿਹਾ ਬੁੱਟਾ ਬਣਿਆ ਹੋਇਆ। ਇਹ ਬਾਜੂ ਤੇ ਆ ਜਾਂਦਾ। ਇਹਦਾ ਦੁਪੱਟਾ ਵੀ ਬਹੁਤ ਹੀ ਸੋਹਣਾ ਜਿਹਾ ਤਿਆਰ ਹੋਇਆ।
ਦੁਪੱਟੇ ਤੇ ਵੀ ਪੂਰੀ ਮਿਹਨਤ ਲੱਗੀ ਹੋਈ ਹੈ। ਦੁਪੱਟਾ ਵੀ ਸ਼ਿਮਰ 'ਚ ਰਹੂਗਾ। ਚਾਰੇ ਪਾਸੇ ਇਸ ਤਰ੍ਹਾਂ ਦਾ ਬੂਟੇ ਆ ਜਾਣਗੇ ਚਾਰੇ ਪਾਸੇ, ਔਰ ਕਟਾ ਪਾ ਕੇ ਕਟਾਮ ਬਣੇ ਹੋਏ ਆ ਔਰ ਮੋਤੀ ਵਰਕ ਹੋਇਆ ਹੋਇਆ। ਬੜਾ ਹੀ ਸੋਹਣਾ ਜਿਹਾ ਇਹ ਦੁਪੱਟਾ ਤਿਆਰ ਹੋਇਆ ਹੋਇਆ। ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰਦੇ ਜਾਓ। ਆ ਦੇਖੋ, ਬਹੁਤ ਜ਼ਿਆਦਾ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ। ਸਾਡਾ WhatsApp number 9814506336 ਹੈ। ਆ ਦੇਖੋ, ਬੜਾ ਖਿੜਕੇ ਜਿਹੇ ਵਰਕ ਆਇਆ ਹੋਇਆ। ਜਿਹੜੇ ਬੂਟੇ ਬਣੇ ਹੋਏ ਨੇ, ਬੜੀ ਸੋਹਣੇ ਜਿਹੇ ਯੂਨੀਕ ਜਿਹੇ ਡਿਜ਼ਾਈਨ ਦੇ ਵਿੱਚ ਆਪਾਂ ਤਿਆਰ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਹੈ, ਉਹ ਵੀ ਬਹੁਤ ਹੀ ਸੋਹਣਾ ਜਿਹਾ ਕਲਰ, ਮੈਨੂੰ ਨਹੀਂ ਆਪ ਨੂੰ ਸਮਝ ਆ ਰਹੀ, ਗ੍ਰੇ ਵੀ ਨਹੀਂ ਹੈਗਾ ਇਹ, ਪਿਸਤਾ ਕਲਰ ਵੀ ਨਹੀਂ ਹੈਗਾ, ਬਹੁਤ ਹੀ ਯੂਨੀਕ ਜਿਹਾ ਕਲਰ ਹੈ। ਸ਼ਿਮਰ ਫੈਬਰਿਕ ਰਹੇਗੀ। ਇਹ ਦੇਖੋ, ਇਸ ਦੇ ਬੂਟੇ ਬਣੇ ਹੋਏ ਨੇ ਦੋ ਫਰੰਟ ਤੇ, ਇਹ ਤਿੰਨ ਬੂਟੇ ਆ ਜਾਂਦੇ ਆ। ਤੇ ਘੇਰੇ ਤੇ ਇਸ ਤਰ੍ਹਾਂ ਦਾ ਦੇਖੋ ਵਰਕ ਆ ਗਿਆ ਵਾਲਾ, ਇਹਦੇ ਵਿੱਚ ਮੋਤੀ, ਸਿੱਪੀ ਤੇ ਜ਼ਰੀ ਵਰਕ ਹੋਇਆ ਹੋਇਆ, ਸਾਰਾ ਆਰੀ ਵਰਕ ਆ ਜਾਂਦਾ। ਇਹ ਆ ਗਿਆ ਘੇਰੇ ਤੇ, ਔਰ ਇਹ ਫੇਰ ਤਿੰਨ ਇਸ ਤਰ੍ਹਾਂ ਦੇ ਬੂਟੇ ਆ ਜਾਂਦੇ ਨੇ। ਤੁਸੀਂ ਵਰਕ ਦੀ ਸਫਾਈ ਦੇਖੋ, ਔਰ ਇਹ ਸਾਈਡ ਤੇ ਇਸ ਤਰ੍ਹਾਂ ਦਾ ਇਹ ਵਾਲੇ ਆ ਜਿਹੜੇ ਇਹ ਸੈਂਟਰ ਪੈਨਲ ਜਾਂਦੇ ਆ ਆਰੀ ਦੇ ਵਿੱਚ, ਆਰੀ ਵਰਕ ਹੈ ਇਹ ਸਾਰਾ, ਉੱਪਰ ਤੱਕ ਜਾਂਦੇ ਆ ਇਹ, ਜਿੱਥੇ ਤੁਹਾਡਾ ਗਲਾ ਤਿਆਰ ਹੋਏਗਾ। ਬਹੁਤ ਹੀ ਯੂਨੀਕ ਜਿਹਾ ਕਲਰ ਹੈ ਇਹ, ਬਹੁਤ ਹੀ ਸੋਹਣੇ ਜਿਹੇ ਇਹਦੇ ਵਿੱਚ ਜਿਹੜੇ ਨੇ ਕਲਰ। ਆਹ ਵਾਲਾ ਜਿਹੜਾ ਇਹ ਕਲਰ ਹੈ ਜਿਹੜਾ, ਇਹ ਬਹੁਤ ਹੀ ਸੋਹਣਾ ਪੀਚ ਜਿਹਾ, ਲਾਈਟ ਪੀਚ ਜਿਹਾ ਕਲਰ ਹੈ ਜਿਹੜਾ, ਇਹ ਬਹੁਤ ਸੋਹਣਾ ਲੱਗ ਰਿਹਾ ਇਸ ਦੇ ਵਿੱਚ ਲਾਇਆ ਹੋਇਆ। ਇਹ ਫਰੰਟ ਆ ਜਾਊਗਾ ਇਸ ਦਾ, ਫੈਬਰਿਕ ਸ਼ਿਮਰ ਦੀ ਰਹੂਗੀ। ਔਰ ਆ ਦੇਖੋ ਜੀ, ਪੂਰਾ ਜਿਹੜਾ ਹੈਵੀ ਇਹ ਬਾਂਹ ਬਣੀ ਹੋਈ ਹੈ। ਜਿਸ ਤਰ੍ਹਾਂ ਦੇ ਬੂਟੇ ਉਹ ਵਿਚਕਾਰ ਸੀਗੇ, ਇਹ ਬਾਂਹ ਤੇ ਆ ਜਾਏਗਾ। ਤੁਸੀਂ ਵਰਕ ਦੀ ਸਫਾਈ ਦੇਖੋ, ਬਹੁਤ ਹੀ ਸੋਹਣੇ ਜਿਹੇ ਯੂਨੀਕ ਜਿਹੇ ਇਹ ਡਿਜ਼ਾਈਨ ਤਿਆਰ ਕੀਤੇ ਹੋਏ ਨੇ ਬਹੁਤ ਹੀ ਘੱਟ ਰੇਟ ਤੇ। ਕਲਰ ਵੀ ਬਹੁਤ ਜ਼ਿਆਦਾ ਸੋਹਣਾ।
ਇਹਦੇ ਨਾਲ ਆਪਾਂ ਨੇ ਚਨੌਨ ਦਾ ਦੁਪੱਟਾ ਲਾਇਆ ਹੋਇਆ ਜੀ, ਡਾਈ ਕਰਨਾ ਦਿੱਤਾ ਹੋਇਆ। ਉਹ 'ਤੇ ਗੋਟਾ ਲਗਾ ਕੇ, ਇਸ ਤਰ੍ਹਾਂ ਦਾ ਗੋਟਾ ਲਗਾ ਕੇ ਆਪਾਂ ਤੁਹਾਨੂੰ ਦੇਵਾਂਗੇ। ਜਿਹੜਾ ਰੇਟ ਇਹ 3200 ਹੈ, ਇਹ ਵਿਦ ਦੁਪੱਟਾ ਹੈ, ਚਨੌਨ ਦਾ ਇਹਦੇ ਨਾਲ ਦੁਪੱਟਾ ਰਹੇਗਾ। ਔਰ ਇਹਦਾ ਜਿਹੜਾ ਲੁੱਕ ਹੈ ਇਸ ਸੂਟ ਦੀ, ਉਹ ਇਸ ਤਰ੍ਹਾਂ ਦੀ ਰਹੇਗੀ।